ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਲੁਧਿਆਣੇ ਵਾਲੇ ਭੌਂਕੇ, ਕਿੱਥੇ ਆ? ਆ ਜਾ ਲਾਈਵ ਤੇ। ਮੈਂ ਤਾਂ ਆ ਗਈ ਆ ਲਾਈਵ ਤੇ, ਆ ਜਾ। ਕਿਹੜੇ ਸਵਾਲ ਕਰਨੇ ਆ, ਆ ਜਾ। ਜ਼ਿਆਦਾ ਤੇਰੀ ਜ਼ੁਬਾਨ ਜਿਹੜੀ ਚੱਲਦੀ ਪਈ ਆ, ਭੌਂਕੀ ਜਾਨਾ ਭੌਂਕੀ ਜਾਨਾ, ਤੈਨੂੰ ਦੇਖ ਰਹੀ ਆ ਮੈਂ, ਇੱਕ ਮਹੀਨਾ ਹੋ ਗਿਆ ਤੈਨੂੰ ਭੌਂਕਦੇ ਨੂੰ। ਤੂੰ ਭੌਂਕਾ ਬਣਿਆ ਹੋਇਆ, ਕਦੀ ਕਿਤੇ ਭੌਂਕ ਰਿਹਾ, ਕਦੀ ਕਿਤੇ ਭੌਂਕ ਰਿਹਾ, ਜਾ ਕੇ ਜਾ ਕੇ ਮੇਰੀਆਂ ਵੀਡੀਓ ਦੇ ਥੱਲੇ ਕਿਤੇ ਕਮੈਂਟ ਕਰੀ ਜਾਂਦਾ ਤੂੰ। ਨਾਰਮਲੀ ਮੈਂ ਲੋਕਾਂ ਨੂੰ ਜਵਾਬ ਨਹੀਂ ਦਿੰਦੀ, ਜਿਹੜੇ ਟਰੋਲ ਕਰਦੇ ਉਹਨਾਂ ਨੂੰ ਵੀ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਪਰ ਤੈਨੂੰ ਭੌਂਕਿਆ, ਲਾਈਵ ਆ ਕੇ ਜਵਾਬ ਦੇਣਾ ਜ਼ਰੂਰੀ ਆ। ਉਹ ਲੁਧਿਆਣੇ ਵਾਲੇ ਭੌਂਕੇ, ਤੇਰੇ ਕਰਕੇ ਲਾਈਵ ਆਈਆਂ। ਆ ਜਾ ਹੁਣ ਲਾਈਵ ਤੇ, ਕੱਲ ਮੇਰੇ ਨਾਲ ਕਰ ਮੇਰੇ ਨਾਲ ਗੱਲ। ਤੇਰੀ ਜ਼ੁਬਾਨ ਜਿਹੜੀ ਜ਼ਿਆਦਾ ਭੌਂਕ ਰਹੀ ਹੈ ਨਾ, ਤੈਨੂੰ ਦੋ ਮਹੀਨੇ ਤੋਂ ਦੇਖ ਰਹੀ ਆ ਮੈਂ। ਬੇਅਦਬੀ ਨਹੀਂ ਹੋਈ ਸੀ, ਇਹ ਨਹੀਂ ਹੋਇਆ ਸੀ, ਉਹ ਨਹੀਂ ਹੋਇਆ ਸੀ, ਤੇਰੇ ਸਵਾਲ ਜਵਾਬ ਖਤਮ ਨਹੀਂ ਹੁੰਦੇ। ਤੂੰ ਡੀਸੀ ਲੱਗਾ ਮੇਰੇ ਤੇ? ਤੂੰ ਹੁੰਨਾ ਕੌਣ ਆ ਮੈਨੂੰ ਜਵਾਬ ਸਵਾਲ ਕਰਨ ਵਾਲਾ?